ਨਮਸਕਾਰ ਦੋਸਤੋ, ਮੈਂ ਡਾਕਟਰ ਗਵੀਸ਼ ਭਾਰਦਵਾਜ, ਆਯੁਰਵੇਦ ਐਕਸਪਰਟ, ਹਾਜ਼ਰ ਹਾਂ DD Punjabi ਦਾ ਪਸੰਦੀਦਾ ਪ੍ਰੋਗਰਾਮ ਲੈ ਕੇ, ਹਿੰਗ ਲੱਗੇ ਨਾ ਫਟਕੜੀ। ਜਿਵੇਂ ਕਿ ਅਸੀਂ ਜਾਣਦੇ ਹੀ ਹਾਂ ਕਿ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਨੂੰ ਦੱਸਿਆ ਜਾਂਦਾ ਹੈ ਕਿ ਘਰਾਂ ਦੇ ਵਿੱਚ ਜੋ ਰਸੋਈਆਂ ਦੇ ਵਿੱਚ ਆਪਾਂ ਆਮ ਕਾਮਨ ਮਸਾਲੇ ਯੂਜ਼ ਕਰਦੇ ਹਾਂ ਜਾਂ ਰੂਟੀਨ 'ਚ ਜੋ ਚੀਜ਼ਾਂ ਯੂਜ਼ ਕਰਦੇ ਹਾਂ, ਉਹਦੇ ਨਾਲ ਆਪਣਾ ਜੀਵਨ ਦੇ ਵਿੱਚ ਲਿਆ ਕੇ ਆਪਾਂ ਆਪਣੀ ਸਿਹਤ ਨੂੰ ਵੀ ਕਿਵੇਂ ਠੀਕ ਰੱਖ ਸਕਦੇ ਹਾਂ। ਸੋ ਅੱਜ ਆਪਾਂ ਇਸ ਪ੍ਰੋਗਰਾਮ ਵਿੱਚ ਗੱਲ ਕਰਾਂਗੇ ਘਰਾਂ ਵਿੱਚ ਬਹੁਤ ਹੀ ਛੋਟੀ ਜੀ ਤੇ ਤਿੱਖੀ ਜੀ ਚੀਜ਼, ਕਾਲੀ ਮਿਰਚ। ਅੱਜ ਅਸੀਂ ਗੱਲ ਕਰਾਂਗੇ ਕਾਲੀ ਮਿਰਚ ਬਾਰੇ। ਕਾਲੀ ਮਿਰਚ ਦਾ ਆਯੁਰਵੇਦ ਦੇ ਵਿੱਚ ਨਾਮ ਜਿਹੜਾ ਵਾ ਉਹ ਦੱਸਿਆ ਜਾਂਦਾ ਵਾ ਤੇ ਲੈਟਿਨ ਨੇਮ ਜਿਹੜਾ ਵਾ ਉਹ ਇਹਦਾ ਪਾਈਪਰ ਨਾਈਗਰਮ ਕਿਹਾ ਜਾਂਦਾ ਵਾ। ਇਹ ਪਿਪਰੈਸੀ ਫੈਮਿਲੀ ਦੇ ਵਿੱਚ ਪਾਈ ਜਾਂਦੀ ਹੈ, ਜੋ ਇਹਦਾ ਕੁੱਲ ਹੈ। ਸੋ ਆਯੁਰਵੇਦ ਦੇ ਅਕੋਰਡਿੰਗ ਇਹਦਾ ਜੋ ਰਸ ਹੈ ਕਟੂ ਹੁੰਦਾ ਹੈ, ਜੋ ਇਹਦੀ ਤਸੀਰ ਮੰਨੀ ਗਈ ਆ ਉਹ ਊਸ਼ਣ ਗਰਮ ਮੰਨੀ ਗਈ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਆਪਣੇ ਰੈਸਪੀਰੇਟਰੀ ਸਿਸਟਮ ਦੇ ਉੱਪਰ ਇਹ ਕੀ ਕੰਮ ਕਰਦੀ ਆ। ਆਪਾਂ ਆਮ ਦੇਖਦੇ ਆ ਅੱਜਕੱਲ ਜਿਵੇਂ ਸਰਦੀ ਦਾ ਮੌਸਮ ਆ ਰਿਹਾ ਵਾ ਤੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਬਜ਼ੁਰਗਾਂ ਨੂੰ ਵੀ ਖਾਂਸੀ ਜ਼ੁਕਾਮ ਆਮ ਹੀ ਹੋ ਜਾਂਦਾ ਵਾ, ਜਾਂ ਇਹ ਆਪਣਾ ਐਨਵਾਇਰਮੈਂਟ ਪੋਲਿਊਸ਼ਨ ਹੋਣ ਕਰਕੇ ਆਮ ਹੀ ਗਲਾ ਖਰਾਬ, ਜ਼ੁਕਾਮ, ਸਾਈਨਸ ਵਗੈਰਾ ਦੀ ਦਿੱਕਤ ਕਾਮਨ ਹੀ ਰਹਿ ਰਹੀ ਆ। ਸੋ ਕੀ ਕਰੋ ਤੁਸੀਂ, ਥੋੜਾ ਜਿਹਾ ਇੱਕ ਚਮਚ ਸ਼ਹਿਦ ਲੈ ਕੇ ਵਿੱਚ ਕਾਲੀ ਮਿਰਚ ਦਾ ਪਾਊਡਰ ਐਡ ਕਰਕੇ ਉਹਨੂੰ ਲਓ, ਜਿਹੜੀ ਖਾਂਸੀ ਆ ਉਹ ਠੀਕ ਹੋਏਗੀ। ਜਿਹੜਾ ਸ਼ਹਿਦ ਆ ਉਹਦਾ ਕੰਮ ਹੁੰਦਾ ਵਾ ਬਲਗਮ ਨੂੰ ਪਤਲਾ ਕਰਨਾ, ਤੇ ਜਿਹੜਾ ਕਾਲੀ ਮਿਰਚ ਆ ਉਹਦੇ ਚ ਪ੍ਰੋਪਰਟੀਜ਼ ਹੁੰਦੀਆਂ ਨੇ, ਉਹ ਐਕਸਪੈਕਟੋਰੈਂਟ, ਕਫ ਨੂੰ ਬਾਹਰ ਕੱਢਦਾ ਵਾ। ਸੋ ਇਹ ਦੋਵੇਂ ਚੀਜ਼ਾਂ ਮਿਲ ਕੇ ਆਪਣੀ ਖਾਂਸੀ ਜਿਹੜੀ ਆ, ਬਲਗਮ ਵਾਲੀ ਖਾਂਸੀ ਆ, ਉਹਨੂੰ ਵੀ ਇਹ ਠੀਕ ਕਰਦੀ ਆ। ਕਈਆਂ ਪੇਸ਼ੈਂਟਸ ਦੇ ਵਿੱਚ ਆਪਾਂ ਦੇਖਦੇ ਆ, ਜਾਂ ਬੱਚਿਆਂ ਜਾਂ ਵੱਡਿਆਂ 'ਚ ਸੁੱਕੀ ਖਾਂਸੀ ਆਉਂਦੀ ਆ, ਬਲਗਮ ਨਹੀਂ ਹੁੰਦੀ, ਸੁੱਕੀ ਖਾਂਸੀ ਦੇ ਵਿੱਚ ਵੀ ਉਹਦੇ 'ਚ ਇਹਦਾ ਆਪਾਂ ਯੂਜ਼ ਕਰ ਸਕਦੇ ਆ। ਤੁਸੀਂ ਅੱਧਾ ਚਮਚ ਘਿਓ ਲਓ, ਉਹਦੇ ਵਿੱਚ ਥੋੜੀ ਜਿਹੀ ਕਾਲੀ ਮਿਰਚ ਐਡ ਕਰੋ ਤੇ ਤੁਸੀਂ ਉਹਨੂੰ ਲਓ ਤੇ ਤੁਸੀਂ ਦੇਖੋਗੇ ਤੁਹਾਡਾ ਜਿਹੜਾ ਸੁੱਕਾ ਹੁੱਥੂ ਖਾਂਸੀ ਦਾ ਆ ਰਿਹਾ ਵਾ ਉਹ ਰੁਕ ਜਾਏਗਾ, ਉਹ ਠੀਕ ਹੋ ਜਾਏਗਾ। ਕਈ ਪੇਸ਼ੈਂਟਸ ਦੇ ਵਿੱਚ ਪੇਟ ਦੀਆਂ ਸਮੱਸਿਆਵਾਂ ਬਹੁਤ ਆਉਂਦੀਆਂ ਨੇ, ਆਪਣੇ ਡਾਈਜੈਸਟਿਵ ਸਿਸਟਮ ਉੱਪਰ ਇਹ ਕੀ ਰੋਲ ਕਰਦੀ ਆ ਦੇਖਦੇ ਆ। ਕਈ ਪੇਸ਼ੈਂਟਸ ਨੂੰ ਜਾਂ ਆਮ ਹੀ ਆਪਾਂ ਦੇਖਦੇ ਆ ਭੁੱਖ ਜਿਹੜੀ ਆ ਨਹੀਂ ਲੱਗਦੀ ਜਾਂ ਖਾਣਾ ਖਾਣ ਦਾ ਮਨ ਨਹੀਂ ਕਰਦਾ, ਉਹਦੇ ਵਿੱਚ ਵੀ ਇਹਦਾ ਬਹੁਤ ਵਧੀਆ ਰੋਲ ਹੈ। ਤੁਸੀਂ ਦੇਖੋ ਕਾਲੀ ਮਿਰਚ ਦਾ ਸੇਵਨ ਕਰੋ। ਕਾਲੀ ਮਿਰਚ ਦਾ ਪਾਊਡਰ ਕਰਕੇ ਉਹਨੂੰ ਇੱਕ ਚਮਚ ਘਿਓ 'ਚ ਐਡ ਕਰਕੇ ਤੁਸੀਂ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਲਓ ਤੇ ਤੁਹਾਡਾ ਜਿਹੜਾ ਵਾ ਖਾਣਾ ਖਾਣ ਦਾ ਮਨ ਵੀ ਕਰੇਗਾ ਤੇ ਭੁੱਖ ਵੀ ਬੜੀ ਵਧੀਆ ਲੱਗੇਗੀ। ਦੂਸਰਾ, ਤੁਸੀਂ ਅਦਰਕ ਦੇ ਛੋਟੇ-ਛੋਟੇ ਪੀਸ ਕੱਟ ਕੇ ਉਹਦੇ ਉੱਪਰ ਪਾਊਡਰ ਫਾਰਮ 'ਚ ਛਿੜਕ ਕੇ ਉਹਨੂੰ ਕਾਲੀ ਮਿਰਚ ਨੂੰ ਤੇ ਤੁਸੀਂ ਖਾਓਗੇ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ, ਤੇ ਤੁਹਾਡਾ ਤਾਂ ਵੀ ਖਾਣਾ ਖਾਣ ਦਾ ਮਨ ਕਰੇਗਾ ਤੇ ਤੁਹਾਡੀ ਭੁੱਖ ਵੀ ਜਿਹੜੀ ਆ ਉਹ ਵਧੇਗੀ। ਕਈ ਆਪਾਂ ਦੇਖਦੇ ਹਾਂ ਪੇਸ਼ੈਂਟਸ ਦੇ ਵਿੱਚ ਖਾਣਾ ਖਾ ਤੇ ਲੈਂਦੇ ਆ, ਬਟ ਖਾਣਾ ਖਾਣ ਤੋਂ ਬਾਅਦ ਬਦਹਜ਼ਮੀ ਜਿਹੀ ਬਣੀ ਰਹਿੰਦੀ ਆ, ਐਸਿਡਿਟੀ ਬਣੀ ਰਹਿੰਦੀ ਆ, ਖਾਣਾ ਜਿਹੜਾ ਵਾ ਪ੍ਰੋਪਰ ਡਾਈਜੈਸਟ ਪਚਦਾ ਨਹੀਂ ਆ। ਉਹਦੇ ਵਿੱਚ ਵੀ ਇਹਦਾ ਬਹੁਤ ਵਧੀਆ ਰੋਲ ਹੈ। ਤੁਸੀਂ ਖਾਣਾ ਖਾ ਕੇ ਥੋੜ੍ਹਾ ਜਿਹਾ ਲੱਸੀ ਲੈ ਕੇ ਉਹਦੇ ਵਿੱਚ ਵੀ ਆਪਾਂ ਕਾਲੀ ਮਿਰਚ ਐਡ ਕਰਕੇ ਅਗਰ ਪੀਵਾਂਗੇ ਤੇ ਉਹਦੇ ਨਾਲ ਵੀ ਜਿਹੜੀ ਐਸਿਡਿਟੀ, ਗੈਸ, ਬਦਹਜ਼ਮੀ ਰਹਿੰਦੀ ਆ, ਉਹ ਠੀਕ ਹੋ ਜਾਏਗੀ। ਕਾਮਨ ਹੀ ਅੱਜ ਕੱਲ੍ਹ ਆਮ ਬਜ਼ੁਰਗਾਂ ਦੇ ਵਿੱਚ ਜਿਹੜਾ ਵਾ, ਜਦੋਂ ਓਲਡ ਏਜ ਵਿੱਚ ਇਨਸਾਨ ਚਲੇ ਜਾਂਦਾ ਤੇ ਉਹਦੀ ਯਾਦਦਾਸ਼ਤ ਜਿਹੜੀ ਆ ਕਮਜ਼ੋਰ ਹੋਣ ਲੱਗ ਜਾਂਦੀ ਆ। ਸੋ ਕਾਲੀ ਮਿਰਚ ਦੇ ਵਿੱਚ ਜੋ ਪ੍ਰੋਪਰਟੀਜ਼ ਹੁੰਦੀਆਂ ਨੇ, ਉਹਦੇ ਵਿੱਚ ਇਹ ਹੁੰਦਾ ਹੈ ਕਿ ਜਦੋਂ ਕਾਲੀ ਮਿਰਚ ਦਾ ਆਪਾਂ ਸੇਵਨ ਕਰਦੇ ਹਾਂ ਤੇ ਇਹ ਯਾਦਦਾਸ਼ਤ ਨੂੰ, ਆਪਣੇ ਜਿਹੜੇ ਬ੍ਰੇਨ ਦੇ ਨਿਊਰਨਸ ਹੁੰਦੇ ਆ, ਉਹਨਾਂ ਨੂੰ ਐਕਟਿਵ ਕਰਦੀ ਆ। ਆਪਾਂ ਦੇਖਦੇ ਹਾਂ ਓਲਡ ਏਜ ਦੇ ਵਿੱਚ ਬਜ਼ੁਰਗਾਂ ਨੂੰ ਅਲਜ਼ਾਈਮਰ ਡਿਸੀਜ਼ ਜਿਹੜੀ ਆ, ਭੁੱਲਣ ਦੀ ਆਦਤ ਜਿਹੜੀ ਆ ਉਹ ਆ ਜਾਂਦੀ ਆ। ਅਗਰ ਇਹ ਰੈਗੂਲਰ ਸੇਵਨ ਕਰਨ ਤੇ ਜਿਹੜੀ ਯਾਦਦਾਸ਼ਤ ਆ ਉਹ ਵੀ ਤੇਜ਼ ਹੁੰਦੀ ਆ। ਇੱਕ ਹਿਸਾਬ ਦਾ ਕਹਿ ਲਓ ਬ੍ਰੇਨ ਦੇ ਲਈ ਇਹ ਬੂਸਟਰ ਆ। ਇਹ ਆਮ ਯੰਗ ਇਨਸਾਨ, ਬੱਚਾ ਵੀ ਜਿਹੜਾ ਵਾ ਕਾਲੀ ਮਿਰਚ ਦਾ ਸੇਵਨ ਕਰੇ ਤੇ ਬ੍ਰੇਨ ਨੂੰ ਇਹ ਤਾਕਤ ਦਿੰਦਾ ਵਾ, ਤਾਕਤ ਵਾਸਤੇ ਬਹੁਤ ਵਧੀਆ ਚੀਜ਼ ਆ। ਆਪਾਂ ਦੇਖਦੇ ਹਾਂ ਚਮੜੀ ਰੋਗ ਕਈ ਇੱਦਾਂ ਦੇ ਹੁੰਦੇ ਆ, ਬਹੁਤ ਪੁਰਾਣੇ ਸਕਿਨ ਡਿਸੀਜ਼ ਹੋ ਜਾਂਦੀਆਂ ਵਾ ਤੇ ਉਹਨਾਂ ਵਿੱਚੋਂ ਲਿਕੁਇਡ ਸਰਾਵ ਵਗੈਰਾ, ਜ਼ਖਮ ਜਿਹੜੇ ਆ ਵਗਦੇ ਰਹਿੰਦੇ ਆ। ਅਗਰ ਆਪਾਂ ਇਹਦਾ ਲੇਪ ਬਣਾ ਕੇ ਵੀ ਯੂਜ਼ ਕਰਾਂਗੇ ਤੇ ਆ ਪੁਰਾਣੇ ਜ਼ਖਮ ਜਿਹੜੇ ਆ ਉਹ ਠੀਕ ਹੋਣੇ ਸ਼ੁਰੂ ਹੋ ਜਾਂਦੇ ਆ। ਅਗਰ ਕਿਤੇ ਬਾਡੀ ਤੇ ਦਰਦ ਹੋ ਰਹੀ ਆ ਜਾਂ ਸਵੈਲਿੰਗ ਹੋ ਚੁੱਕੀ ਆ, ਤਾਂ ਵੀ ਆਪਾਂ ਦੇਖਾਂਗੇ ਤੇ ਇਹਦਾ ਅਗਰ ਆਪਾਂ ਲੇਪ ਕਰਾਂਗੇ, ਇਹਦਾ ਮਲਮ ਬਣਾ ਕੇ ਲਾਵਾਂਗੇ, ਤਾਂ ਵੀ ਇਹ ਸਵੈਲਿੰਗ ਜਿਹੜੀ ਬਾਡੀ ਤੇ ਉੱਤੋਂ ਇਹ ਘਟਾ ਦਿੰਦੀ ਆ। ਦੇਖੋ, ਕੋਈ ਵੀ ਚੀਜ਼ ਜਿਹੜੀ ਹੈ ਉਹ ਅਗਰ ਉਹਦੇ ਫਾਇਦੇ ਆ ਤੇ ਕਿਤੇ ਨਾ ਕਿਤੇ ਜਾ ਕੇ ਉਹਦਾ ਕਿਸੇ ਚੀਜ਼ ਵਿੱਚ ਨੁਕਸਾਨ ਵੀ ਹੁੰਦਾ ਵਾ। ਸੋ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹਾਂਗਾ ਕਿ ਅਗਰ ਤੁਸੀਂ ਕਿਸੇ ਪੇਸ਼ੈਂਟ ਨੂੰ ਬਲੀਡਿੰਗ ਡਿਸਆਰਡਰ ਆ, ਜਿਵੇਂ ਅੱਜ ਕੱਲ੍ਹ ਦੇਖਦੇ ਆ ਬਵਾਸੀਰ, ਪਾਇਲਸ, ਬਲੀਡਿੰਗ ਪਾਇਲਸ ਹੁੰਦੀਆਂ ਵਾ, ਉਹਦੇ ਵਿੱਚ ਕਾਲੀ ਮਿਰਚ ਦਾ ਆਪਾਂ ਬਿਲਕੁਲ ਵੀ ਜਿਹੜਾ ਵਾ ਉਪਯੋਗ ਨਹੀਂ ਕਰਨਾ, ਉਹਦੇ ਨਾਲ ਇਹ ਪ੍ਰੋਬਲਮ ਹੋਰ ਵਧੂਗੀ। ਕਈ ਪੇਸ਼ੈਂਟਸ ਦੇ ਵਿੱਚ ਆਪਾਂ ਦੇਖਦੇ ਆ ਮੂੰਹ ਦੇ ਛਾਲੇ ਜਿਹੜੇ ਆ ਬਾਰ-ਬਾਰ ਬਾਰ-ਬਾਰ ਛਾਲੇ ਹੋ ਜਾਂਦੇ ਆ, ਉਹਦੇ ਵਿੱਚ ਵੀ ਆਪਾਂ ਇਹਦਾ ਸੇਵਨ ਨਹੀਂ ਕਰ ਸਕਦੇ। ਤੇ ਦੂਜਾ ਆਪਾਂ ਦੇਖੀਏ ਤੇ ਕਈਆਂ ਦੇ ਐਪਿਸਟੈਕਸਿਸ, ਛੋਟੇ ਬੱਚਿਆਂ ਦੇ ਵਿੱਚ ਜਾਂ ਵੱਡਿਆਂ 'ਚ ਵੀ ਆਪਾਂ ਦੇਖੀਏ ਨਸੀਰ ਜਿਹੜੀ ਆ ਉਹ ਫੁੱਟ ਜਾਂਦੀ ਆ, ਨੱਕ 'ਚੋਂ ਬਲੱਡ ਆਉਣਾ ਸ਼ੁਰੂ ਹੋ ਜਾਂਦਾ ਵਾ, ਉਸ ਕੰਡੀਸ਼ਨ ਵਿੱਚ ਵੀ ਆਪਾਂ ਕਾਲੀ ਮਿਰਚ ਦਾ ਸੇਵਨ ਜਿਹੜਾ ਵਾ ਉਹ ਨਹੀਂ ਕਰ ਸਕਦੇ। ਆਮ ਹੀ ਆਪਾਂ ਦੇਖਦੇ ਹਾਂ ਛੋਟੇ ਬੱਚਿਆਂ ਦੇ ਵਿੱਚ ਕਹਿੰਦੇ ਆ ਜੀ ਇਹਨੂੰ ਕੀੜਿਆਂ ਵਾਲੀ ਦਵਾਈ ਦਿਓ, ਇਹਦੇ ਪੇਟ 'ਚ ਕੀੜੇ ਹੋਣੇ ਆ ਤਾਂ ਇਹਨੂੰ ਭੁੱਖ ਨਹੀਂ ਲੱਗਦੀ। ਤੇ ਇਹਦਾ ਬੜਾ ਵਧੀਆ ਰੋਲ ਆ। ਇਹ ਕਾਲੀ ਮਿਰਚ ਜਿਹੜੀ ਆ ਪੇਟ ਦੇ ਕੀੜੇ ਵੀ ਜਿਹੜੇ ਆ ਖਤਮ ਕਰਦੀ ਆ, ਵੱਡਿਆਂ ਈਵਨ ਕਿ ਛੋਟੇ ਬੱਚਿਆਂ ਦੇ ਵਿੱਚ ਵੀ। ਸੋ ਇਹ ਸਭ ਜਿਹੜੀਆਂ ਚੀਜ਼ਾਂ ਵਾ ਆਪਾਂ ਫੋਲੋ ਕਰੀਏ ਤੇ ਆਯੁਰਵੇਦ ਨੂੰ ਅਪਣਾਈਏ, ਤਾਂ ਜੋ ਆਪਣੀ ਜਿਹੜੀਆਂ ਛੋਟੀ ਛੋਟੀਆਂ ਪ੍ਰੋਬਲਮਾਂ ਲਈ ਆਪਾਂ ਡਾਕਟਰਾਂ ਕੋਲ ਭੱਜਦੇ ਆ, ਉਹ ਨਾ ਜਾਣਾ ਪਵੇ ਤੇ ਆਪਣੇ ਘਰੇ ਹੀ ਮਸਲੇ ਜਿਹੜੇ ਆ ਉਹ ਹੱਲ ਹੋ ਜਾਣ। ਸੋ ਉਮੀਦ ਆ ਤੁਹਾਨੂੰ ਇਹ ਸਾਡੀ ਦਿੱਤੀ ਹੋਈ ਜਾਣਕਾਰੀ ਜਿਹੜੀ ਆ ਉਹ ਵਧੀਆ ਲੱਗੂਗੀ, ਤੁਸੀਂ ਉਹਨੂੰ ਅਪਣਾਓਗੇ। ਆਯੁਰਵੇਦ ਨੂੰ ਅਪਣਾਓ, ਤੰਦਰੁਸਤ ਰਹੋ। ਫਿਰ ਮਿਲਾਂਗੇ, ਧੰਨਵਾਦ।